ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਖਾਸ ਹੋਣ ਵਾਲੀ ਆ ਉਹਨਾਂ ਵੀਰਾਂ ਵਾਸਤੇ ਜਿਹੜੇ ਨੀਲੀ ਰਾਵੀ ਨੂੰ ਪਿਆਰ ਕਰਦੇ ਆ ਜੀ। ਅੱਜ ਆਪਾਂ ਪਹੁੰਚੇ ਆ ਪਿੰਡ ਖੋਸਾ ਕੋਟਲਾ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਮੋਗਾ ਜੀ। ਬਾਈ ਦਾ ਖਾਸ ਕਰਕੇ ਨੀਲੀ ਰਾਵੀ ਨਾਲ ਬਹੁਤ ਪਿਆਰ ਆ ਜੀ। ਖਾਸ ਨੀਲੀ ਰਾਵੀ ਤੇ ਹੀ ਕੰਮ ਆ ਤੇ ਟੋਟਲ ਆਪਣੇ ਪੰਜਾਬ 'ਚ ਜੀ ਹੁਣ ਤੀਕਰ ਦੋ ਮਾਲੀ ਤੇ ਛੇ ਮੱਝਾਂ ਪਾਕਿਸਤਾਨ ਚੋਂ ਨੀਲੀ ਰਾਵੀ ਦੀਆਂ ਇੰਪੋਰਟ ਹੋਈਆਂ ਸੀਗੀਆਂ ਜੀ ਬਾਦਲ ਡੈਰੀ ਫਾਰਮ ਤੇ, ਤੇ ਜਿਨ੍ਹਾਂ ਚੋਂ ਇੱਕ ਮਾਲੀ ਤੇ ਦੋ ਮੱਝਾਂ ਬਾਈ ਨੇ ਉਹਨਾਂ ਤੋਂ ਖਰੀਦ ਲਈਆਂ ਸੀਗੀਆਂ ਜੀ। ਅੱਜ ਇਸ ਫਾਰਮ ਚੋਂ ਇੱਕ ਨੀਲੀ ਰਾਵੀ ਦਾ ਤੋਹਫਾ ਜੀ ਹਰਿਆਣੇ ਜਾ ਰਿਹਾ ਜੀ। ਜਿਹੜੇ ਵੀਰ ਲੈ ਕੇ ਜਾ ਰਹੇ ਆ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਵੀਡੀਓ ਸ਼ੇਅਰ ਵੀ ਕਰ ਦਿਓ ਜੀ। ਤੇ ਬਾਈ ਕੋਲ ਟੌਪ ਦੇ ਟੌਪ ਤੋਂ ਮਾਲੀ ਵੀ ਹੈ ਜੀ ਇੱਥੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਨੂੰ ਅਵਾਰਡ ਮਿਲਿਆ ਜੀ Guru Angad Dev Veterinary and Animal Science University Ludhiana ਤੋਂ ਦੋ ਹਜ਼ਾਰ ਚੌਵੀ ਚ ਜੀ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਆ ਆਪਣੇ ਚੈਨਲ ਤੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਾਂ ਬਾਈ ਫੁੱਲ ਡਿਟੇਲ ਤੇ ਐਡਰੈਸ ਦੱਸ ਦਿਓ ਜੀ, ਕਿਹੜੀ ਸਟੇਟ ਆ ਜੀ, ਕਿੱਥੋਂ ਆਏ ਆ ਤੇ ਕੀ ਆਪਣਾ ਕੰਮ ਆ ਜੀ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਜੀ ਇਕਬਾਲ ਸਿੰਘ, ਸਾਨੂੰ ਤਹਿਸੀਲ ਟੋਹਾਣਾ ਪੈਂਦੀ ਆ ਤੇ ਡਿਸਟ੍ਰਿਕਟ ਸਾਡਾ ਫਤਿਹਾਬਾਦ ਆ ਤੇ ਹਰਿਆਣੇ ਤੋਂ ਆ ਜੀ ਅਸੀਂ।
ਠੀਕ ਆ ਜੀ।
ਹਾਂਜੀ।
ਤੇ ਆਪਣਾ ਵੀਰੇ ਹਰਿਆਣੇ 'ਚ ਖਾਸ ਮੱਝਾਂ ਦੇ ਕੰਮ ਆ ਜੀ?
ਹਾਂਜੀ, ਬਰੀਡਿੰਗ ਤੇ ਹੀ ਕੰਮ ਕਰਦੇ ਆ ਜੀ।
ਠੀਕ ਆ। ਕਿਹੜੀ ਕਿਹੜੀ ਨਸਲ ਦੀਆਂ ਆਪਣੇ ਕੋਲ ਮੱਝਾਂ ਜੀ?
ਅਹ ਨੀਲੀ ਰਾਵੀ ਤੇ ਮੁਰ੍ਹਾ ਦੋਨੋਂ ਹੀ ਆ ਜੀ।
ਦੋ ਬਰੀਡਾਂ ਹੀ ਆਪਣੇ ਕੋਲ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਜਿਹੜੀ ਆਪਾਂ ਬਾਈ ਹੁਣਾਂ ਤੋਂ ਮੱਝ ਲੈ ਕੇ ਜਾ ਰਹੇ ਆ ਜੀ ਨੀਲੀ ਰਾਵੀ ਦੀ, ਹੁਣ ਕੰਮ ਸ਼ੁਰੂ ਕੀਤਾ ਬਰੀਡ ਤੇ ਨੀਲੀ ਰਾਵੀ ਤੇ ਕਿ ਪਹਿਲਾਂ ਵੀ ਸੀਗਾ ਜੀ?
ਹਾਂਜੀ ਹਾਂ। ਨਹੀਂ, ਹੋ ਗਏ ਜੀ ਸਾਨੂੰ ਤਿੰਨ ਸਾਲ।
ਤਿੰਨ ਸਾਲ। ਤੇ ਜਿਹੜੀ ਇਹ ਮੱਝ ਲੈ ਕੇ ਜਾ ਰਹੇ ਹੋ ਇਹਦਾ ਬੈਕਵਰਡ ਕੀ ਆ ਜੀ?
ਅਹ ਇਹਦੇ ਕੋਲ ਸਾਡੇ ਕੋਲ ਜੀ ਇਹਦੀ ਨਾ ਵੱਡੀ ਭੈਣ ਆ ਪਹਿਲਾਂ ਤਾਂ ਜੀ, ਇਹਨਾਂ ਤੋਂ ਅਸੀਂ ਲੈ ਕੇ ਗਏ ਸੀ ਤਿੰਨ ਸਾਲ ਪਹਿਲਾਂ।
ਯਾਨੀ ਇਹਨਾਂ ਬਾਈਆਂ ਨਾਲ ਆਪਣਾ ਪਹਿਲਾਂ ਤੋਂ ਹੀ ਮੋਹ ਪਿਆਰ ਆ ਜੀ।
ਪਹਿਲਾਂ ਤੋਂ, ਹਾਂਜੀ।
ਠੀਕ ਹੈ ਜੀ।
ਤੇ ਸਾਡੇ ਕੋਲ ਇਹਦੀ ਵੱਡੀ ਭੈਣ ਨੇ ਵੀ ਚੰਗਾ ਦੁੱਧ ਦਿੱਤਾ ਜੀ, ਪਹਿਲੇ ਸੂਏ ਸਾਢੇ ਸਤਾਰਾਂ ਕਿਲੋ ਦੁੱਧ ਤੱਕ ਆਈ ਆ।
ਪਹਿਲੇ ਸੂਏ ਜੀ।
ਹਾਂਜੀ। ਤੇ ਦੂਸਰੇ ਸੂਏ ਤੇਈ ਕਿਲੋ ਦੁੱਧ ਤੱਕ ਆਈ ਆ ਜੀ।
ਠੀਕ ਹੈ ਜੀ। ਸੈਕਿੰਡ ਵਾਰੀ ਜੀ।
ਹਾਂਜੀ।
ਠੀਕ ਹੈ ਜੀ।
ਤੇ ਹੁਣ ਥਰਡ ਅੱਗੇ ਪ੍ਰੈਗਨੈਂਟ ਹੈ ਜੀ, ਹਜੇ ਨਹੀਂ ਸੂਈ ਹੋਈ।
ਤੇ ਹੁਣ ਠੀਕ ਹੈ, ਹਜੇ ਸੂਈ ਨਹੀਂ ਜੀ।
ਤੇ ਜੋ ਇਹਨਾਂ ਦੀ ਮਾਂ ਸੀ ਉਹਦਾ ਇੱਕ ਅੱਗੇ ਵਾਲਾ ਥਣ ਤੇ ਇੱਕ ਪਿੱਛੇ ਵਾਲਾ ਥਣ ਹੀ ਚੱਲਦੇ ਸੀ, ਦੋ ਥਣ ਡੈੱਡ ਸੀਗੇ।
ਠੀਕ ਹੈ ਜੀ।
ਤੇ ਦੋ ਥਣਾਂ ਦਾ ਬਾਰਾਂ ਕਿਲੋ ਦੁੱਧ ਸੀਗਾ ਜੀ, ਉਹ ਇਸੇ ਫਾਰਮ ਤੇ ਸੀ ਇਹਨਾਂ ਕੋਲ।
ਦੋ ਇਸੇ ਫਾਰਮ ਚੋਂ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਇਸ ਫਾਰਮ ਤੇ ਪਹੁੰਚੇ, ਬਾਈ ਹੁਣਾਂ ਦਾ ਸੁਭਾਅ ਕਿਵੇਂ ਲੱਗਿਆ ਜੀ?
ਨਹੀਂ, ਬਹੁਤ ਵਧੀਆ, ਠੰਡੇ ਸੁਭਾਅ ਦੇ ਆ ਜੀ।
ਠੀਕ ਹੈ ਜੀ।
ਤੇ ਬਾਕੀ ਨਸਲ ਦੀ ਤਾਂ ਬਹੁਤ ਜ਼ਿਆਦਾ ਪਰਖ ਹੈ ਜੀ ਇਹਨਾਂ ਨੂੰ।
ਨਸਲ ਦੇ ਪਰਖ ਆ।
ਹਾਂਜੀ ਹਾਂਜੀ।
ਬਾਕੀ ਬਾਈ ਉਹਨਾਂ ਨੂੰ ਅਵਾਰਡ ਵੀ ਮਿਲੇ ਹੋਏ ਆ ਜੀ। ਤੇ ਖਾਸ ਕਰਕੇ ਬਾਈਆਂ ਬਾਈ ਉਹਨਾਂ ਕੋਲ ਇੱਕ ਲੌਤਾ ਮਾਲੀ ਸੀਗਾ ਜੀ, ਜਿਹੜਾ ਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ ਉਹ
ਪਾਕਿਸਤਾਨ ਤੋਂ ਆਇਆ ਸੀਗਾ, ਜਾਂ ਇੱਕ ਬਾਦਲ ਫਾਰਮ ਚ ਆ ਤੇ ਇੱਕ ਬਾਈ ਹੋਣਾ ਕੋਲ ਆ ਜੀ। ਦੋ ਮੱਝਾਂ ਸੀਗੀਆਂ। ਇਹ ਪਾਕਿਸਤਾਨੀ ਨੀਲੀ ਰਾਵੀ ਬਲੱਡ ਲਾਈਨ ਚੋਂ ਆ ਜੀ।
ਅਹ ਹਾਂਜੀ, ਇਹਦਾ ਜਿਹੜਾ ਫਾਦਰ ਹੈ ਜੀ ਉਹ ਮਰਦ ਝੋਟਾ ਸੀਗਾ ਜੋ ਐਕਸਪਾਇਰ ਹੋ ਗਿਆ, ਕਾਫੀ ਏਜਡ ਹੋ ਗਿਆ ਸੀਗਾ।
ਠੀਕ ਠੀਕ ਹੈ ਜੀ।
ਤੇ ਮਾਂ ਵੀ ਇੱਧਰੋਂ ਆਈ ਹੋਈ ਸੀ ਇਹਨਾਂ ਦੀ ਬਾਰਡਰ ਸਾਈਡ ਤੋਂ ਹੀ।
ਠੀਕ ਹੈ ਜੀ।
ਤੇ ਜਿਹੜਾ ਪਾਕਿਸਤਾਨ ਤੁਸੀਂ ਝੋਟੇ ਦੀ ਗੱਲ ਕਰਦੇ ਹੋ ਨਾ, ਅੱਜ ਦੇ ਟਾਈਮ ਇੱਕ ਹੀ ਝੋਟਾ ਜਿਹੜਾ ਵੀ ਜਿਉਂਦਾ ਗਾ ਆਪਣੇ ਇੰਡੀਆ ਦੇ ਵਿੱਚ, ਉਹ ਸ਼ਹਿਨਸ਼ਾਹ ਝੋਟਾ ਹੀ ਆ, ਉਹ ਇਸੇ ਫਾਰਮ ਦੇ ਉੱਪਰ ਹੀ ਹੈ ਜੀ।
ਜਿਉਂਦਾ ਜੀ ਇਸ ਵਕਤ ਇਸੇ ਫਾਰਮ ਚ ਹੈ ਜੀ। ਠੀਕ ਆ।
ਹਾਂਜੀ, ਬਾਕੀ ਉਹਨਾਂ ਦੇ ਅੱਗੇ ਕੋਈ ਬੱਚੇ ਆ ਗਏ ਪਾਕਿਸਤਾਨ ਬਲੱਡ ਲਾਈਨ ਦੇ ਜੀ, ਜਿੱਦਾਂ ਬਾਦਲ ਫਾਰਮ ਤੇ ਵੀ ਇੰਪੋਰਟ ਉਹੀ ਇਕੱਲਾ ਝੋਟਾ ਸੀ ਤੇ ਇੱਕ ਉਹਦੇ ਨਾਲ ਹੀਰਾ ਝੋਟਾ ਆਇਆ ਸੀ, ਉਹ ਐਕਸਪਾਇਰ ਹੋ ਗਿਆ ਸੀ।
ਹਾਂਜੀ, ਉਹ ਐਕਸਪਾਇਰ ਹੋ ਗਿਆ ਜੀ। ਠੀਕ ਹੈ ਜੀ। ਜਿਹੜੀ ਇਹ ਹੁਣ ਮੱਝ ਕਿਹੜੇ ਮਾਲੀ ਤੋਂ ਗੱਭਣ ਆ ਜੀ?
ਇਹ ਜੀ ਉਹ ਤੋਂ ਗੱਭਣ ਆਪਣੇ ਇਹਦਾ ਜੱਟ ਝੋਟੇ ਦਾ ਹੀ ਚੰਦਨ ਨਾਂ ਦਾ ਕੱਟਾ ਹੈ ਜੀ, ਉਹਦੀ ਮਾਂ ਪਾਕਿਸਤਾਨ ਇੰਪੋਰਟ ਸੀਗੀ।
ਬੱਚਾ ਜੀ। ਠੀਕ ਹੈ ਜੀ। ਠੀਕ ਹੈ ਜੀ, ਉਹਦੀ ਮਾਂ ਪਾਕਿਸਤਾਨ ਇੰਪੋਰਟ ਸੀ।
ਹਾਂ, ਇੰਪੋਰਟ ਸੀ, ਨਾ ਕਿ ਉਹਦੀ ਵੀ ਬਲੱਡ ਲਾਈਨ ਸੀ ਪਾਕਿਸਤਾਨ ਦੀ।
ਠੀਕ ਹੈ ਜੀ।
ਬਾਦਲ ਫਾਰਮ ਤੇ ਸੀ ਉਹਦੀ ਚੰਦਨ ਦੀ ਮਾਂ, ਤੇ ਉਹ ਉਸ ਤੋਂ ਬਾਅਦ ਇਸ ਫਾਰਮ ਤੇ ਆ ਗਈ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ ਜੀ।
ਠੀਕ ਹੈ ਜੀ। ਆਪਣਾ ਐਡਰੈਸ ਦੱਸ ਦਿਓ ਜੀ ਪ੍ਰੋਪਰ।
ਹਾਂਜੀ, ਸਾਡਾ ਜੀ ਪਿੰਡ ਹੈਗਾ ਦਬੁਰ ਜੀ ਤੇ ਤਹਿਸੀਲ ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਉਹਨਾਂ ਨਾਲ ਜਾਣ ਪਛਾਣ ਕਿਵੇਂ ਪਈ ਜੀ?
ਬਾਈ ਇਹਨਾਂ ਨਾਲ ਜਾਣ ਸਾਡੀ ਪੁਰਾਣੀ ਹੈ ਕਾਫੀ ਚਿਰ ਤੋਂ, ਭਰਾਵਾਂ ਵਾਲਾ ਹੀ ਪਿਆਰ ਹੈ ਜੀ।
ਠੀਕ ਹੈ ਜੀ।
ਤੇ ਵੀ ਸਾਡੀ ਬਾਈ ਨਾਲ ਰਾਇ ਰਲਦੀ ਪੂਰੀ, ਪਿਆਰੀ ਮਿੱਤਰਤਾ ਵਾ ਤੇ ਪਸ਼ੂਆਂ ਦੇ ਸੰਦਰਭ ਵਿੱਚ ਸਾਡੀ ਪੂਰੀ ਮਤਲਬ ਇੱਕ ਦੂਜੇ ਨਾਲ ਪੂਰੀ ਮਤਲਬ ਵੀ ਰਾਇ ਰਲਦੀ।
ਠੀਕ ਹੈ, ਪੁਰਾਣੀ ਮਿੱਤਰਤਾ ਜੀ ਆਪਣੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਪਸ਼ੂ ਲੈ ਕੇ ਜਾ ਰਹੇ ਆ ਬਾਈ ਕੋਲੋਂ ਜੀ?
ਅਸੀਂ ਅੱਜ ਬਾਈ ਨਾਲ ਕੋ ਤਿੰਨ ਪਸ਼ੂ ਖਰੀਦੇ, ਇੱਕ ਮੱਝ ਖਰੀਦੀ ਆ ਤੇ ਦੋ ਕੱਟੇ ਖਰੀਦੇ ਆ।
ਠੀਕ ਹੈ ਜੀ, ਦੋ ਕੱਟੇ ਆ ਜੀ।
ਹਾਂਜੀ
ਉਹਦਾ ਰਿਕਾਰਡ ਪ੍ਰੋਪਰ ਮਿਲਿਆ ਜੀ ਬਾਈ ਉਹਨਾਂ ਕੋਲ?
ਹਾਂਜੀ ਹਾਂਜੀ, ਰਿਕਾਰਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੋ ਬੱਚੇ ਛੋਟੇ ਹੀ ਆ ਜੀ ਹਜੇ ਕੱਟੇ?
ਦੋ ਬੱਚੇ, ਇੱਕ ਤੇ ਹੈਗਾ ਕੱਟਾ ਜੀ ਅੱਠ ਨੌ ਮਹੀਨਿਆਂ ਦਾ ਤੇ ਇੱਕ ਥੋੜਾ ਜਿਹਾ ਛੋਟਾ ਵਾ ਹੋਊਗਾ, ਲਾ ਲਓ ਤੁਸੀਂ ਦੋ ਤਿੰਨ ਮਹੀਨੇ ਦਾ।
ਠੀਕ ਹੈ ਜੀ। ਠੀਕ ਹੈ, ਹਜੇ ਛੋਟਾ ਬੱਚਾ ਹੀ ਆ।
ਤੇ ਇੱਕ ਮੱਝ ਗੱਭਣ ਆ, ਦੋ ਮਹੀਨਿਆਂ ਨੂੰ ਸੂੰਦੀ ਹੈ।
ਠੀਕ ਹੈ ਜੀ।
ਹਾਂਜੀ।
ਮਾਈਕ ਬਾਈ ਉਹਨਾਂ ਨੂੰ ਦੇ ਦਿਓ ਜੀ।
ਜੱਟ ਦੇ ਆ।
ਇਹ ਕੱਟੇ ਜਿਹੜੇ ਨੇ ਇਹ ਦੋਨੇ ਇਹ ਜੱਟ ਦੇ ਨੇ।
ਦੋਨੇ ਕੱਟੇ ਜੱਟ ਦੇ ਆ।
ਹਾਂਜੀ, ਜੱਟ ਬਲੱਡ ਲਾਈਨ ਚੋਂ ਆ।
ਤੇ ਜਿਹੜੀ ਮੱਝ ਆ ਜੀ ਉਹ ਗੱਭਣ ਆ ਜੀ ਇਸ ਵਕਤ?
ਹਾਂਜੀ, ਉਹ ਗੱਭਣ ਆ ਜੀ।
ਕਿਹੜੇ ਮਾਲੀ ਤੋਂ ਜੀ?
ਨਹੀਂ, ਉਹ ਆਪਣਾ ਪਿੱਛੋਂ ਕਿਤੇ ਆਈ ਹੈ ਜੀ, ਬਾਈ ਇਹਨਾਂ ਕੋਲੋਂ ਵੀ ਇਹਨਾਂ ਦਾ ਇਹਨਾਂ ਨਾਲ ਕਾਫੀ ਪ੍ਰੇਮ ਰੱਖਦੇ ਨੇ ਤੇ ਉਹ ਆਂਦੇ ਵੀ ਆਪਾਂ ਕਿਸੇ ਚੰਗੇ ਆਪਣੇ ਕਿ ਆਪਣੇ ਖਾਸ ਸੱਜਣ ਮਿੱਤਰ ਨੂੰ ਦੇਣੀ ਮੱਝ।
ਠੀਕ ਹੈ ਜੀ। ਬਰੀਡ ਤੇ ਕੰਮ ਕਰਨ ਨੂੰ ਲੈ ਕੇ ਜਾ ਰਹੇ ਆ ਜੀ।
ਹਾਂ, ਬਰੀਡ ਤੇ ਹੀ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਦੇਖਣ ਸੁਣਨ ਵਾਲਿਆਂ ਨੂੰ।
ਠੀਕ ਹੈ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਚੈਨਲ ਤੇ ਜੀ ਆਪਣਾ।
ਠੀਕ ਹੈ।
ਪ੍ਰੋਪਰ ਐਡਰੈਸ ਦੱਸ ਦਿਓ ਜੀ ਆਪਣਾ।
ਅਹ ਮੇਰਾ ਪਿੰਡ ਖੋਸਾ ਕੋਟਲਾ ਜੀ, ਤਹਿਸੀਲ ਧਰਮਕੋਟ ਆ, ਜ਼ਿਲ੍ਹਾ ਮੋਗਾ ਜੀ।
ਹਾਂਜੀ। ਠੀਕ ਹੈ ਜੀ।
ਮੈਂ ਗੁਰਮੀਤ ਸਿੰਘ ਤੂਰਾ ਜੀ ਤੇ ਇਹ ਸਾਡਾ ਫਾਰਮ ਆ ਤੇ ਯਾਰ ਦੋਸਤ ਮੇਰੇ।
ਠੀਕ ਹੈ ਜੀ। ਮਿੱਤਰਤਾ ਹੀ ਹੈ ਜੀ ਸਾਰਿਆਂ ਨਾਲ।
ਹਾਂਜੀ, ਇਹ ਨਹੀਂ ਜੀ, ਸੇਲ ਪਰਚੇਜ ਦਾ ਕੋਈ ਕੰਮ ਨਹੀਂ ਗਾ ਜੀ।
ਵੈਸੇ ਆਪਣਾ ਸੇਲ ਦਾ ਕੋਈ ਕੰਮ ਨਹੀਂ, ਇਹ ਮਿੱਤਰਤਾ ਇਹਨਾਂ ਮਿੱਤਰਤਾ ਦੇ ਤੌਰ ਤੇ ਹੀ ਪਸ਼ੂ ਜਾ ਰਹੇ ਆ ਜੀ ਇਹਨਾਂ ਕੋਲ ਜੀ।
ਅਹ ਹਾਂਜੀ, ਇੱਕ ਝੋਟੀ ਪਹਿਲਾਂ ਵੀ ਆਪਣੇ ਕੋਲੋਂ ਹਰਿਆਣੇ ਗਈ ਸੀ।
ਕਿੰਨੇ ਪਸ਼ੂ ਉੱਠ ਗਏ ਜੀ ਟੋਟਲ ਹੁਣ ਤੱਕ ਜੀ?
ਅਹ ਇਹ ਪੰਜਵੀਂ ਜਾ ਰਹੀ ਹੈ ਜੀ।
ਇਹ ਪੰਜਵਾਂ ਪਸ਼ੂ ਜਾ ਰਿਹਾ ਜੀ ਇਹਨਾਂ ਕੋਲ।
ਹਾਂਜੀ, ਤੇ ਇੱਕ ਦੋ ਕੱਟੇ ਵੀ ਗਏ ਆਪਣੇ ਕੋਲੋਂ।
ਠੀਕ ਹੈ ਜੀ।
ਤੇ ਇਹ ਹਰਪ੍ਰੀਤ ਸਿੰਘ ਢਿੱਲੋਂ ਦਬੁਰਜੀ ਪਿੰਡ ਤੋਂ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਇਹਨਾਂ ਨੇ ਮੱਝ ਮੈਨੂੰ ਲੈ ਕੇ ਭੇਜੀ ਸੀ ਇੱਕ, ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ, ਬਹੁਤ ਹੀ ਜ਼ਿਆਦਾ, ਉਮੀਦ ਤੋਂ ਵੀ ਜ਼ਿਆਦਾ।
ਠੀਕ ਹੈ ਜੀ।
ਮੈਂ ਤਾਂ ਦੇਖਣ ਵੀ ਨਹੀਂ ਗਿਆ ਸੀਗਾ, ਇਹਨਾਂ ਨੇ ਹੀ ਸਾਰਾ ਕੁਝ ਲੈ ਕੇ ਭੇਜੀ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕੰਮ ਚੱਲਿਆ ਜੀ ਪੂਰਾ।
ਠੀਕ ਹੈ, ਹੁਣ ਮਿੱਤਰਤਾ ਦੇ ਤੌਰ ਤੇ ਤਿੰਨ ਪਸ਼ੂ ਦਿੱਤੇ ਇਹਨਾਂ ਨੇ।
ਹਾਂਜੀ।
ਕੋਈ ਜਾਣੀ ਆ ਤੁਹਾਨੂੰ ਸੇਲ ਵਾਲਾ ਵੀਰ ਫੋਨ ਨਾ ਲਾਵੇ।
ਨਹੀਂ ਜੀ, ਸੇਲ ਵਾਲਾ ਆਪਾਂ ਕੰਮ ਨਹੀਂ ਕਰਦਾ। ਉਹ ਤਾਂ ਹੁਣ ਮੈਂ ਪਸ਼ੂ ਘਟਾਉਣੇ ਸੀਗੇ ਜੀ, ਲੇਬਰ ਦੀ ਸਮੱਸਿਆ ਕਰਕੇ ਆਪ ਤੋਂ ਫਿਰ ਇੰਨਾ ਨਹੀਂ ਪਹੁੰਚਿਆ ਜਾਂਦਾ।
ਇਹ ਕੰਮ ਨਹੀਂ ਕਰ। ਠੀਕ ਹੈ ਜੀ।
ਪੰਜਾਹ ਪਸ਼ੂ ਆ ਮੇਰੇ ਕੋਲੇ ਹੁਣ ਵੀ, ਤੇ ਕੁਛ ਸੇਲ ਕਰਤੇ, ਕੁਛ ਹਜੇ ਦੋ ਚਾਰ ਹੋਰ ਕਰਨੇ ਆ, ਤੇ ਉਹਦੇ ਵਿੱਚ ਹੀ ਚਾਰ ਪਸ਼ੂ ਜਾ ਰਹੇ ਆ ਜੀ ਹੁਣ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਜੀ ਇਹ ਫਾਰਮ ਸ਼ੁਰੂ ਕੀਤੇ ਨੂੰ ਜੀ?
ਇਹ ਨੀਲੀ ਰਾਵੀ ਚੋਂ ਦੋ ਹਜ਼ਾਰ ਉੱਨੀ ਚ ਪਏ ਆ ਜੀ।
ਠੀਕ ਹੈ ਜੀ। ਉਦੋਂ ਫਿਰ ਪਰਚੇਜ ਹੀ ਕੀਤੀ ਸੀਗੀ ਨੀਲੀ ਰਾਵੀ 'ਚ?
ਸਾਰੀਆਂ ਨੇ ਮੁੱਲ ਲਈਆਂ ਜੀ, ਕੋਈ ਨਹੀਂ ਆਪਦੀ ਸੀ।
ਮੁੱਲ ਲਈਆਂ।
ਪਹਿਲਾਂ ਮੁਰ੍ਹਾ ਹੀ ਸੀਗੀਆਂ ਮੇਰੇ ਕੋਲੇ, ਮੁਰ੍ਹਾ ਦਾ ਕੰਮ ਸੀ, ਵਧੀਆ ਮੱਝਾਂ ਸੀਗੀਆਂ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਨੀਲੀ ਰਾਵੀ ਵਾਲੇ ਪਾਸੇ ਆ ਗਏ ਆਪਾਂ।
ਹਾਂਜੀ, ਨੀਲੀ ਰਾਵੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, thank you.